ਕਪੂਲਿਸਕੋਲ ਇਨਪੁਟ ਆਈ ਸੀਗੀ ਕਿ ਦੋ ਜਿਹੜੇ ਗੈਂਗਸਟਰ ਹੈਗੇ ਹਨ ਲਾਰੈਂਸ ਸनोई ਗੈਂਗ ਔਰ ਗੋਲਡੀ ਟਿਲ ਨਾਲ ਅਲਾਈਨ ਇਹ ਦੋਨੋਂ ਇਸ ਏਰੀਆ ਦੇ ਵਿੱਚ ਘੁੰਮ ਰਹੇ ਤੇ ਕੋਈ ਨਾ ਕੋਈ ਵਾਰਦਾਤ ਜਿਹੜੀ ਹੈਗੀ ਹੈ ਕਰ ਸਕਦੇ ਉਸ ਤੋਂ ਬਾਅਦ ਇਸ ਇਨਪੁਟ ਦੇ ਬੇਸ ਦੇ ਉੱਪਰ ਐਸਪੀ ਰੂਰਲ ਸਾਹਿਬ ਨੇ ਡੀਐਸਪੀ ਡੇਰਾ ਬਸੀ ਵਿਕਰਮ ਬਰਾੜ ਸਾਹਿਬ ਮਨਪ੍ਰੀਤ ਜੀ ਤੇ ਜਿਹੜਾ ਐਸਐਚਓ ਸੁਮਿਤ ਮੋੜ ਇਹਨਾਂ ਦੀ ਟੀਮ ਨੇ ਬਕਾਇਦਾ ਇੱਥੇ ਨਾਕਾ ਲਗਾਇਆ ਇਹਨਾਂ ਨੂੰ ਕਵਰ ਕਰਨ ਲਈ ਤੇ ਜਿਸ ਤਰ੍ਹਾਂ ਦੀ ਇਨਪੁਟ ਮਿਲੀ ਸੀ ਉਸ ਤਰ੍ਹਾਂ ਦੇ ਦੋ ਬੰਦੇ ਸਾਨੂੰ ਪੁਲਿਸ ਪਾਰਟੀ ਨੂੰ ਦਿਖਾਈ ਦਿੱਤੇ ਤੇ ਉਹਨਾਂ ਨੂੰ ਦੇਖ ਕੇ ਜਿਹੜਾ ਨਾਕਾ ਸੀਗਾ ਉਹ ਤੋਂ ਇਹਨਾਂ ਨੇ ਡਾਇਵਰਟ ਕਰ ਲਿਆ ਘਗਰਦੇ ਪੁਲ ਤੋਂ نیچے ਆਪਣਾ ਮੋਟਰਸਾਈਕਲ ਮੋੜਿਆ ਤੇ ਉਸ ਤੋਂ ਮਗਰੋਂ ਪੁਲਿਸ ਪਾਰਟੀ ਨੇ ਇਹਨਾਂ ਨੂੰ ਚੇਸ ਕੀਤਾ ਜਦੋਂ ਇਹਨਾਂ ਨੂੰ ਚੇਸ ਕੀਤਾ ਗਿਆ ਜੀ ਇਹਨਾਂ ਨੇ ਤਿੰਨ ਰਾਊਂਡ ਦੇ ਕਰੀਬ ਪੁਲਿਸ ਪਾਰਟੀ ਤੇ ਫਾਇਰ ਕੀਤੇ ਤੇ ਪੁਲਿਸ ਪਾਰਟੀ ਨੇ ਜਵਾਬੀ ਕਾਰਵਾਈ ਕਰਦੇ ਹੋਏ ਤਕਰੀਬਨ 4 ਤੋਂ 5 ਰਾਊਂਡ ਫਾਇਰ ਕੀਤੇ ਜਿ ਦੱਸਿਆ 골ਡੀ ਢਿੱਲੋਂ ਦੇ ਨਾਲ ਅਲਾਈਨਡ ਹੈਗੇ ਜਿਹੜਾ ਕਿ ਲਾਰੈਂਸ ਬਿਸ਼ਨੋਈ ਗੈਂਗ ਦਾ ਮੈਂਬਰ ਹੈ ਤੇ ਸਰ ਹੀ ਵਾਂਟਡ ਹੈ ਇਦਾ ਦੇ ਕ੍ਰਿਮੀਨਲ ਬੈਕਗ੍ਰਾਉਂਡ ਕੀ ਹੈ ਸਰ ਇਹ ਇਹ ਦੋਨੋਂ ਜਿਹੜੇ ਹੈਗੇ ਮੋਹਾਲੀ ਦੇ ਰੈਜ਼ੀਡੈਂਟ ਹੈ ਬੇਸਿਕਲੀ ਖਾਸ ਮੋਹਾਲੀ ਦੇ ਸਰ ਜੀ ਮੋਹਾਲੀ ਦੇ ਨੇੜੇ ਇੱਕ ਪਿੰਡ ਪੈਂਦਾ ਹੈਗਾ ਮੋਟੇ ਮਾਜਰਾ ਉੱਥੋਂ ਦੇ ਹੈਗੇ ਤੇ ਦੂਜਾ ਮੋਹਾਲੀ ਦਾ ਹੈਗਾ ਇਹਨਾਂ ਦੇ ਵਿੱਚ ਮੈਂ ਦੱਸ ਦਿਆਂ ਜੀ ਤੇ ਜਿਹੜਾ ਇਹਨਾਂ ਦੇ ਕ੍ਰਿਮੀਨਲ ਹਿਸਟਰੀ ਹੈਗੀ ਇਹਨਾਂ ਦੇ ਦੋ ਆਰਮਜ਼ ਐਕਟ ਦੇ ਪਰਚੇ ਪਹਿਲਾਂ ਦਰਜ ਹੈਗੇ ਇਹਦੇ ਥਾਣੇ ਸਰ ਆਪਣੇ ਸੁਹਾਣੇ ठाਣੇ ਤੇ ਇੱਕ ਹੋਰ ਕਿਤੇ ਇੱਕ ਫੇਸ ਇੱਕ ਇਹਨਾਂ ਦੇ ਖਿਲਾਫ ਸਰ ਨਹੀਂ ਇੱਕ ਦੇ ਖਿਲਾਫ ਦੇਖੋ ਬਿਲਕੁਲੋ ਰਿਕਵਰੀ ਕੀ ਹੋਈ ਹੈ ਦੋ ਦੋ ਬੱਤੀ ਬੋਰ ਦੇ ਪਿਸਟਲ ਇਹਨਾਂ ਤੋਂ ਰਿਕਵਰ ਹੋਏ ਹੈਗੇ ਤੇ ਹੁਣ ਕੋਈ ਪ੍ਰੀਮੀਅਰ ਇਨਵੈਸਟੀਗੇਸ਼ਨ ਚ ਪਤਾ ਲੱਗਿਆ ਹੋਵੇ ਕਿ ਕਿਸੇ ਵਾਰਦਾਤ ਨੂੰ ਅੰਜਾਮ ਦੇ ਇਹਨਾਂ ਦੇ ਹਾਲੇ ਜਿਹੜੀ ਇਨਪੁਟ ਸੀਗੀ ਉਹਦੇ ਚ ਇਹ ਸੀਗਾ ਵੀ ਇਹਨਾਂ ਨੇ ਕੋਈ ਨਾ ਕੋਈ ਇਸ ਏਰੀਆ ਦੇ ਵਿੱਚ ਆਪਣਾ ਨੇੜੇ-ਤੇੜੇ ਕੋਈ ਮਰਡਰ ਕਰਨਾ ਸੀਗਾ ਜਿਹੜਾ 골ਡੀ ਢਿੱਲੋਂ ਦੀ ਡਾਇਰੈਕਸ਼ਨਸ ਤੇ ਕੰਮ ਕਰਦੇ ਹੋਏ ਲੇਕਿਨ ਹੁਣ ਜਦੋਂ ਆਪਾਂ ਇੱਕ ਵਾਰੀ ਹਲੇ ਇਹਨਾਂ ਨੂੰ ਹਸਪੀਟਲਾਈਜ਼ ਕੀਤਾ ਗਿਆ ਹੈਗਾ ਤੇ ਫਿਰ ਇਹਨਾਂ ਦਾ ਰਿਮਾਂਡ ਕੋਈ ਐਕਸਟਰਸ਼ਨ ਜਾਂ ਮਰਡਰ ਦਾ ਕੀਪਾ ਇਹ ਮੋਟਰਸਾਈਕਲ ਤੇ ਸੀ ਸਰ ਜਿੰਦਾ ਕਾਰਤੂਸ ਵੀ ਸੀਗੇ ਨਾਲ ਜਿੰਦਾ 8 ਤੋਂ 10 ਕਾਰਤੂਸ ਸੀਗੇ ਉਹ ਤਿੰਨ ਕਿ ਚੱਲੇ ਹੋਏ ਆ ਬਾਕੀ ਜੈਕ ਕੋਣੀ ਲੱਗੀ ਕਿੱਥੇ ਆ ਜੀ ਦੋਨਾਂ ਦੀ ਲੱਤ ਦੇ ਵਿੱਚ ਲੱਗੀ ਹੋਈ ਹੈਗੀ ਕੋਣੀ ਜੀ ਪੁਲਿਸ ਤੇ ਚਲਾਈ ਆਉਗਾ ਕੋਈ ਆ ਸਰ ਜੀ ਉਹ ਇੱਕ ਗੱਡੀ 'ਚ ਵਜੀ ਹੈਗੀ ਸੜੀ ਦੇ ਵਿੱਚ ਤੇ ਇੱਕ ਅੱਧੀ ਸ਼ਾਇਦ ਮਿਸ ਹੋਈ ਹੋਵੇ ਕੋਈ ਪੁਲਿਸ ਨਾਲ ਕੋਆਰਡੀਨੇਟ ਕਰਦਾ ਸੀ ਫਾਇਰਿੰਗ ਵਿਕਰਮ ਬਰਾੜ ਸਾਹਿਬ ਆਪਣੇ ਹੈਗੇ ਕੋਦੇ ਨਾਲ ਹੋਰ ਕੌਣ ਸੀ ਸਰੋਗੀ ਦੱਸ ਜੀ ਐਸ ਐਚ ਓ ਸੁਮੇਤ ਮੋੜ ਸੀਗਾ ਜੀ ਹੋਰ ਬਾਕੀ ਇਹਨਾਂ ਦੀ ਟੀਮ ਹੈਗੀ ਚੰਗੇ ਹੋ ਸੀਗੇ ਸਰ ਦੇ ਨਾਲ ਬਾਈਕ ਕਰ ਰਹੇ ਉਹ ਬਾਈਕ ਕਿੱਥੇ ਇਥੇ ਮੌਕੇ ਤੋਂ ਰਿਕਵਰ ਹੋਈ ਹੈ ਜੀ ਹੁਣ ਇਹਨੂੰ ਇਹਦੇ ਕਬਜ਼ੇ ਦੇ ਵਿੱਚ ਆ ਗਿਆ ਜਿਹੜੇ ਪਹਿਲੇ ਬੱਚੇ ਸਾਰ ਇਹਨਾਂ ਦੇ ਖਿਲਾਫ ਉਹਨਾਂ 'ਚ ਵਾਂਟਡ ਹੈ ਕਿਦਾਂ ਵਾਂਟਡ ਹੈਗੇ ਜੀ ਉਹਨਾਂ ਦੇ ਵਿੱਚ ਇੱਕਦੋ-ਕਦੋ ਹੋਏ ਸਰ ਕੁਛ ਆਈਡੀਆ ਮੈਂ ਦੇਖ ਲੈਣਾ ਜੀ ਰਿਕਾਰਡ ਐਗਜ਼ੈਕਟਲੀ ਕੀ ਹੈਗਾ ਕ੍ਰਿਮਿਨਲ ਹਿਸਟਰੀ ਇਹਨਾਂ ਦੀ ਦੋਨਾਂ ਦੀ ਹੋਰ ਵੀ ਮੇਬੀ ਹਲੇ ਇਸ ਤੋਂ ਸਿਵਾ ਹੋਰ ਵੀ ਹੋਣ ਹਲੇ ਸਿਰਫ ਜਿਹੜੀ ਇਨਪੁਟ ਤੇ ਬੇਸ ਤੇ ਮੈਂ ਤੁਹਾਨੂੰ ਦੱਸ ਰਿਹਾ ਵੀ ਦੋ ਐਫਆਈਆਰs ਹੈਗੀਆਂ ਉਸ ਤੋਂ ਸਿਵਾ ਹੋਰ ਕਿਹੜੇ ਕਿਹੜੇ ਦਰਜ ਹੋਣਗੇ ਉਹ ਤੁਹਾਨੂੰ ਹੁਣ ਬਾਅਦ ਚ ਇੱਕ ਵਾਰੀ ਥੋੜੀ ਜਿਹੜੀ ਤੁਹਾਨੂੰ ਟਿਪ ਆਫ ਮਿਲੀ ਹੈ ਉਹ ਇਸ ਤਾਂ ਉਹਦੇ ਇਹ ਅੱਗੇ ਸਬ ਗੈਂਗਸ ਹੈਗੇ ਆ ਉਹਦੇ ਉੱਪਰ ਹੀ ਅਸੀਂ ਕੰਮ ਕਰ ਰਹੇ ਸੀ ਉੱਥੋਂ ਹੀ ਇਹ ਇਨਪੁਟ ਆਈ ਸੀ ਉੱਥੋਂ